thank you ਮੇਰਾ ਨਾਮ ਜੀ ਰਕੇਸ਼ ਕੁਮਾਰ ਹੈ ਜੀ ਕਿਹੜਾ ਏਰੀਆ ਜੀ ਆ ਡ੍ਰੀਮ 시ਟੀ ਚਵਾਲ ਰੋਡ ਪੈਂਦੀ ਹੈ ਜੀ ਕੀ ਗੱਲਬਾਤ ਕੀ ਹੋ ਰਹੀ ਤੁਹਾਡੇ ਸਾਡੇ ਘਰ ਦੀ ਚੋਰੀ ਹੋਈ ਹੈ ਬਹੁਤ ਜ਼ਬਰਦਸਤ ਕੱਲ ਸਾਡੇ ਬੇਟੇ ਦਾ ਵਿਆਹ ਸੀ ਬਰਾਤ ਲੈ ਕੇ ਅਸੀਂ ਗੱਲ ਜਲੰਧਰ ਗਏ ਆ ਜਲੰਧਰ ਗਏ ਦੁਪਹਿਰੀ ਤਿੰਨ 3 ਵਜੇ ਤੇ ਜਦੋਂ ਅਸੀਂ ਅੱਜ ਸਵੇਰੇ ਬਰਾਤ ਡੋਲੀ ਲੈ ਕੇ ਵਾਪਸ ਆ ਰਹੇ ਹਾਂ ਜਦੋਂ ਆ ਕੇ ਦੇਖਿਆ ਤੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ ਜੀ ਤੇ ਕਮਰਿਆਂ ਦੇ ﺍﻟमारीਆਂ ਦੇ ਵੀ ਤਾਲੇ ਟੁੱਟੇ ਪਏ ਸੀ ਸੇਫ ਵੀ ਟੁੱਟੀ ਪਈ ਸਾਡੇ ਸੁਨਾਰੇ ਦਾ ਕੰਮ ਸੀ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਕੇ ਤੇ ਲੈ ਗਏ ਨੇ ਸਾਡਾ ਅਜ ਤੋਂ तकरीबन 1 ਸਾਲ ਪਹਿਲਾਂ ਪਹਿਲਾਂ ਵੀ ਚੋਰੀ ਹੋਈ ਸੀ ਸਾਡੇ ਉਦੋਂ ਮਕਾਨ ਸਾਡੀ ਕੋਠੀ ਤਿਆਰ ਹੋ ਰਹੀ ਸੀ ਉਦੋਂ ਕੰਸਟ੍ਰਕਸ਼ਨ ਦਾ ਕੰਮ ਚੱਲਦਾ ਸੀ ਉਦੋਂ ਵੀ ਤਾਰਾਂ ਤੇ ਏਸੀ ਦੇ ਪਾਈਪਾਂ ਵਗੈਰਾ ਚੋਕੇ ਲੈ ਗਏ ਸੀ ਉਦੋਂ ਵੀ ਸੀ ਕਿ ਤਾਰਾ ਕੰਪਲੀਟ ਕੀਤੀ ਸੀ ਪੁਲਿਸ ਨੂੰ ਉਦੋਂ ਵੀ ਕੋਈ ਹੱਲ ਨਹੀਂ ਨਿਕਲਿਆ ਪ੍ਰਸ਼ਾਸਨ ਦਾ ਹਜ਼ਾਰ ਰੁਪਈਆ ਹੁਣ ਕਰਕੇ ਸਾਨੂੰ ਕੋਈ ਪਹਿਲੇ ਵੀ ਇਨਸਾਫ ਨਹੀਂ ਮਿਲਿਆ ਕਿਸੇ ਸੀਸੀਟੀਵੀ ਲੱਗੀ ਹੈ ਤੁਹਾਡੇ ਕੋਲ ਸਾਡੇ ਕੋਠੀ ਦੇ ਹਲੇ ਅੰਡਰ ਕੰਸਟਰਕਸ਼ਨ ਸੀ ਸੀ ਕੋਠੀ ਹਲੇ ਨਹੀਂ ਸਾਡੀ ਲੱਗੀ ਦੀ ਸੀ ਸੀ ਤੇ ਸੁਨਿਆਰੇ ਦਾ ਕੰਮ ਹੈ ਤੁਹਾਡੇ ਸੀਸੀਟੀਵੀ ਜੁੜੀ ਹੋਈ ਸੀ ਹਲੇ ਅੰਡਰ ਕੰਸਟਰਕਸ਼ਨ ਮੈਂ ਤੁਹਾਨੂੰ ਦੱਸਣ ਦਿਆ ਕੰਮ ਸੀ ਹਲੇ ਸੀ 1.5 ਮਹੀਨਾ ਹੋਇਆ 2 ਮਹੀਨੇ ਨਹੀਂ ਹੋਏ ਹਲੇ ਹਲੇ ਰਿਹائش ਕੀਤੀ ਉਹ ਵੀ ਸ਼ਾਦੀ ਹੋਣ ਕਰਕੇ ਬੱਚਿਆਂ ਦੀ ਤੇ ਇਸ ਕਰਕੇ ਹੀ ਇੱਧਰ ਆਏ ਆ ਕਿੰਨਾ ਕ ਨੁਕਸਾਨ ਹੋਇਆ ਠੀਕ ਹੈ ਮੇਰੇ ਹਲੇ ਤੱਕ ਤਕਰੀਬਨ ਜੋ ਐਸਟੀਮੇਟ ਵੇਖਣ ਦੇ ਮੇਰੇ ਘਰ ਨਾਲ 35 ਲੱਖ ਰੁਪਏ ਦੇ ਨੀਰ ਨੁਕਸਾਨ ਹੋਇਆ ਕਿਸੇ ਨੂੰ ਸ਼ੱਕ ਨਹੀਂ ਹੈ ਸ਼ੱਕ ਮੇਰੇ ਵਾਸਤੇ ਜੀ ਸਾਰੀ ਦੁਨੀਆ ਚੋਰੀ ਮੇਰਾ ਨੁਕਸਾਨ ਹੋਇਆ ਪੁਲਿਸ ਕਿੰਨੇ ਵੀ ਪਹੁੰਚੀ ਤਾਂ ਨੂੰ ਕੋਈ ਪਤਾ ਨਹੀਂ ਲੱਗਿਆ ਸੀ ਕਿ ਉਹ ਆਏ ਦਰਵਾਜ਼ਾ ਤੋੜ ਕੇ ਆਏ ਉਹਦੇ ਅਸੀਂ ਜਦੋਂ ਬਰਾਤ ਵਾਪਸ ਲੈ ਕੇ ਆਏ ਆ ਉਦੋਂ ਆ ਕੇ ਬੂਹਾ ਖੋਲਿਆ ਤੇ ਉਦੋਂ ਵੇਖਿਆ ਕਿ ਦਰਵਾਜ਼ੇ ਤਰੁੱਟੇ ਪਏ ਨੇ ਤੇ ਫਿਰ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਬਾਅਦ ਚੋਂ ਆਈ ਹੈ ਤੇ ਪੋਲ ਡੇਢ ਦੋ ਘੰਟੇ ਡੇਢ ਘੰਟੇ ਬਾਅਦ ਕਟਵਾੜ ਉਸ ਤੋਂ ਬਾਅਦ ਆ ਕੇ ਤੇ ਆਪਣੀਓ ਕਾਰਵਾਈ ਕਰਨ ਦੇ ਕੀ ਮੰਗ ਕਰਦੇ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੇ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਹ ਜਿਹੜੇ ਚੋਰੀਆਂ ਡਾਕੇਨ ਬਦਮਾਸ਼ੀਆਂ ਨੇ ਇਹਨਾਂ ਨੂੰ ਨਕੇਲ ਕੱਸੀ ਜਾਵੇ ਸੈਕਿੰਡ ਡ੍ਰੀਮ ਸਿਟੀ ਦੇ ਵਿੱਚ ਕੱਲ ਰਾਤ ਚੋਰੀ ਹੋਈ ਹੈ ਇਹਦੇ ਬਾਰੇ ਕੀ ਦੇਖੋ ਜੀ ਇਹਦੇ ਬਾਰੇ ਆਪਾਂ ਲੱਗੇ ਹੋਏ ਆ ਚੋਰੀ ਹੋਈ ਆ ਤੇ ਆਪਣੇ ਮਾਲਕ ਜਿਹੜਾ ਜਿਹੜੇ ਘਰ ਆ ਉਹਦੇ ਬਿਆਨ ਦਰਜ ਕਰਕੇ ਪੁਛਤਾ ਦਰਜ ਕਰ ਰਹੇ ਆ ਤੇ ਕੈਮਰੇ ਜਿਹੜੇ ਆ ਤੁਹਾਡੇ ਸਾਹਮਣੇ ਆਪਾਂ ਚੈੱਕ ਕਰ ਰਹੇ ਹਾਂ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ ਦੱਸਿਆ ਜਾ ਰਿਹਾ ਕਿ ਉਹ ਗਿਆਨ ਕਿਉਂ ਏਸੀ ਵਿੱਚ ਕਿਸ ਨੂੰ ਛੱਡ ਗਿਆ ਕਿ ਜਾਂਚ ਕਰਦੇ ਦੇ ਵਿੱਚ ਕੋਈ ਦੇਖੋ ਇਹੋ ਹੀ ਗੱਲ ਹੋਈ ਹੈ ਕਿ ਉਹ ਜਿਹੜੀ ਉਹਨਾਂ ਦੀ ਸ਼ਾਦੀ ਸ਼ਾਦੀ ਕਰਨ ਵਾਸਤੇ ਗਏ ਸੀ ਘਰ ਵਿੱਚ ਕੋਈ ਪਰਿਵਾਰਕ ਮੈਂਬਰ ਮੌਜੂਦ ਨਹੀਂ ਸੀ ਨਾ ਹੀ ਕੋਈ ਉਹਨਾਂ ਦੇ ਮਤਲਬ ਕੋਈ ਹੋਰ ਬੰਦਾ ਉੱਥੇ ਹੈਗਾ ਸੀ ਜਿਹਦੇ ਕਰਕੇ ਉਹਨਾਂ ਚੋਰਾਂ ਨੇ ਜਿਹੜਾ ਏਸੀ ਦਾ ਫਾਇਦਾ ਲਿਆ ਕੋਈ ਸੀਸੀਟੀਵੀ ਮਿਲੀ ਹੈ ਕਿਤੇ ਜਾਂਦੇ ਨਹੀਂ ਦੱਸ ਹਾਂ ਕਰ ਰਹੇ ਕੋਸ਼ਿਸ਼ ਸਾਰੀ ਟੀਮਾਂ ਲੱਗੀਆਂ ਹੋਈਆਂ ਨੇ ਸੀਸੀਟੀਵੀ ਫੁਟੇਜ ਕਿਤੇ ਆ ਰਹੀ ਨਹੀਂ ਚੋਰ ਲੱਭ ਜਾਈਗਾ